ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜੇ ਹਾਂ ਜ਼ਿਲ੍ਹਾ ਪਟਿਆਲੇ ਦੇ ਹਲਕਾ ਘਨੌਰ ਦੇ ਪਿੰਡ ਜੰਡ ਮੰਗੌਲੀ। ਜਿਸ ਜਗ੍ਹਾ ਅਸੀਂ ਖੜੇ ਹਾਂ, ਇੱਥੇ ਘੱਟੋ ਘੱਟ 4-4 5 ਫੁੱਟ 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 ਪਾਣੀ ਸੀ, ਜਿੱਥੇ ਫਸਲਾਂ ਬਰਬਾਦ ਹੋ ਗਈਆਂ, ਕਿੰਨਾ ਨੁਕਸਾਨ ਹੋ ਗਿਆ। ਉੱਥੇ ਘਰਾਂ ਦਾ ਬਹੁਤ ਵੱਡਾ ਇਸ ਪਿੰਡ ਦੇ ਵਿੱਚ ਨੁਕਸਾਨ ਹੋਇਆ ਜੰਡ ਮੰਗੌਲੀ 'ਚ। ਮੈਂ ਦੇਖ ਰਿਹਾ ਕਿ ਕਿੰਨੇ ਘਰ ਢਹਿ ਗਏ, ਕਿੰਨੇ ਘਰਾਂ ਦੇ ਤਰੇੜਾਂ ਆ ਗਈਆਂ। ਬਹੁਤ ਜ਼ਿਆਦਾ ਗਰੀਬ ਪਰਿਵਾਰਾਂ ਦੇ, ਖਾਸ ਕਰਕੇ ਗਰੀਬ ਪਰਿਵਾਰਾਂ ਦੇ ਘਰ ਢਹਿ। ਇਹ ਫਸਲਾਂ ਬਰਬਾਦ ਹੋਈਆਂ, ਘਰ ਢਹੇ। ਉਹ ਤੋਂ ਬਾਅਦ ਜਿਹੜਾ ਪਾਣੀ ਪਿੱਛੇ ਛੱਡ ਕੇ ਗਿਆ, ਉਹ ਛੱਡ ਕੇ ਗਿਆ ਜ਼ਹਿਰੀਲਾ ਮੱਛਰ, ਜਿਹਦੇ ਨਾਲ ਬਹੁਤ ਬਿਮਾਰੀਆਂ ਲੱਗਣ ਦਾ ਜਿਹੜਾ ਖਤਰਾ ਉਹ ਪੈਦਾ ਹੋਇਆ ਹੋਇਆ। ਅੱਜ ਪੂਰੇ ਪੰਜਾਬ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਆਦੇਸ਼ਾਂ ਤੇ 15 ਤੋਂ ਵੱਧ ਹਲਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਪੂਰੇ 'ਚ ਯੂਥ ਅਕਾਲੀ ਦਲ ਦੀਆਂ ਟੀਮਾਂ ਪਿੰਡ-ਪਿੰਡ ਜਾ ਕੇ ਫੌਗਿੰਗ ਮਸ਼ੀਨਾਂ ਰਾਹੀਂ, ਕਿਉਂਕਿ ਉਹਨਾਂ ਨੇ 500 ਤੋਂ ਵੱਧ ਮਸ਼ੀਨਾਂ ਸਾਨੂੰ ਦਿੱਤੀਆਂ ਨੇ, ਫੌਗਿੰਗ ਮਸ਼ੀਨਾਂ ਰਾਹੀਂ ਇਕੱਲੇ ਇਕੱਲੇ ਪਿੰਡ ਜਾ ਕੇ ਅੱਜ ਇਹ ਜਿਹੜੀ ਮੱਛਰ ਮਾਰਨ ਵਾਲੀ ਜਿਹੜੀ ਆ ਸਪਰੇਅ ਆ ਫੌਗਿੰਗ ਰਾਹੀਂ, ਇਹਦੇ ਰਾਹੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਜੰਡ ਮੰਗੋਲੀ ਪਿੰਡ ਤੋਂ, ਘਨੌਰ ਤੋਂ ਸ਼ੁਰੂ ਕਰ ਰਹੇ ਹਾਂ। ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਵੀ ਇਹਦੀ ਜ਼ਰੂਰਤ ਹੋਊਗੀ, ਅੱਗੇ ਸਾਡੀ ਯੂਥ ਅਕਾਲੀ ਦੀ ਟੀਮ ਜਾ ਕੇ ਸਾਰੇ ਕਾਰਜ ਕਰੂਗੀ। ਜਿੱਥੇ ਪਹਿਲਾਂ ਡੀਜ਼ਲ ਦੀ ਸੇਵਾ ਕੀਤੀ, ਜਿੱਥੇ ਪਹਿਲਾਂ ਕੈਸ਼ ਦੀ ਸੇਵਾ ਕੀਤੀ, ਉਹਦੇ ਨਾਲ ਹੁਣ ਫੌਗਿੰਗ ਮਸ਼ੀਨਾਂ, ਅੱਗੇ ਪਸ਼ੂਆਂ ਦਾ ਚਾਰਾ ਜਾਂ ਕਿਸਾਨਾਂ ਨੂੰ ਜਿਹੜਾ ਬੀਜ ਹੋ ਗਏ ਫਸਲਾਂ ਦੇ, ਜਾਂ ਫਿਰ ਗਰੀਬ ਪਰਿਵਾਰਾਂ ਨੂੰ ਕਣਕ ਹੋ ਗਈ, ਉਹ ਸਾਰੀ ਸੇਵਾ ਸ਼੍ਰੋਮਣੀ ਅਕਾਲੀ ਦਲ ਇਕੱਠੀ ਕਰ ਰਿਹਾ। ਜਲਦੀ ਉਹ ਵੀ ਪਹੁੰਚਾਈ ਜਾਊਗੀ। ਅੱਜ ਅਸੀਂ ਇੱਥੇ ਯੂਥ ਅਕਾਲੀ ਦੀ ਟੀਮ ਲਾ ਕੇ ਜਿਹੜਾ ਸਾਰੀ ਇਹ ਫੌਗਿੰਗ ਜਿਹੜੀ ਆ ਕਰਨ ਲੱਗੇ ਹਾਂ, ਤਾਂ ਕਿ ਮੱਛਰਾਂ ਤੋਂ ਸਾਡੇ ਪਰਿਵਾਰਾਂ ਨੂੰ ਬਚਾ ਸਕੀਏ, ਇੱਕ ਦੂਜੇ ਦੀ ਬਾਂਹ ਫੜੀਏ। ਜਦੋਂ ਸਰਕਾਰਾਂ ਤੋਂ ਉਮੀਦ ਮੁੱਕ ਜਾਵੇ ਤਾਂ ਆਪਾਂ ਨੂੰ ਫਿਰ ਫਰਜ਼ ਬਣਦਾ ਇੱਕ ਦੂਜੇ ਦਾ ਹੱਥ ਫੜੀਏ। ਸ਼੍ਰੋਮਣੀ ਅਕਾਲੀ ਦਲ ਜੋ ਕਿ ਰਾਜ ਨਹੀਂ ਸੇਵਾ ਦਾ ਨਾਅਰਾ ਲਾ ਕੇ ਪਾਰਟੀ ਜਿਹੜੀ ਆ ਉਹ ਚੱਲਦੀ ਆ, ਕਦੇ ਕਦੇ ਇਹ ਨਹੀਂ ਵੀ ਰਾਜ ਭਾਗ ਦੇ ਵਿੱਚ ਹੀ ਸੇਵਾ ਕਰਦੀ ਆ, ਬਿਨਾਂ ਰਾਜ ਭਾਗ ਤੋਂ ਵੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਪੰਥ ਦੀ ਪਾਰਟੀ ਆਪਣਾ ਫਰਜ਼ ਸਮਝਦੇ ਹੋਏ ਪਹਿਲੇ ਦਿਨ ਤੋਂ ਇਹ ਹੜ੍ਹਾਂ ਦੀ ਮਾਰ ਹੇਠ ਆਏ ਹੋਏ ਪੰਜਾਬ ਦੇ ਲਈ ਸੇਵਾ ਵਿੱਚ ਜੁਟੀ ਹੋਈ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੰਡ ਮੋਹਾਲੀ।
ਸਰ ਜੀ, ਅੱਜ ਸ਼੍ਰੋਮਣੀ ਕਮੇਟੀ ਜਿਹੜੇ ਹੈਗੇ ਆ ਮੈਂਬਰ, ਪਰ ਇੱਕ ਮਿੰਟ ਬਾਬੇ, ਕੀ ਨਾਂ ਤੁਹਾਡਾ?
ਨਰੰਗੀ ਸਿੰਘ ਆ ਜੀ।
ਸਰ ਜੀ, ਅੱਜ ਇਹ ਜਿਹੜੇ ਪੰਜਾਬ ਦੇ ਪ੍ਰਧਾਨ ਹੈਗੇ ਆ ਸਰਬਜੀਤ ਝਿੰਜਰ ਆਪਣੀ ਟੀਮ ਦੇ ਨਾਲ ਪਿੰਡ ਦੇ ਵਿੱਚ ਪਹੁੰਚੇ ਹੈਗੇ ਮੱਛਰ ਮਾਰਨ ਵਾਲੀਆਂ ਮਸ਼ੀਨਾਂ ਲੈ ਕੇ, ਕੀ ਕਹਿਣਾ?
ਧੰਨਵਾਦ ਆ ਜੀ ਇਨਕਾ। ਸਭ ਤੋਂ ਪਹਿਲਾਂ ਤਾਂ ਇਹੋ ਧੰਨਵਾਦ ਆ ਵੀ ਗੌਰਮੈਂਟ ਸਾਡੇ ਆਏ ਜੀ। ਹੋਰ ਕੋਈ ਬੰਦਾ ਆਇਆ ਵੀ ਨਹੀਂ ਉਰਾ।
ਅੱਛਾ।
ਸੁਖਬੀਰ ਬਾਦਲ ਦਾ ਧੰਨਵਾਦ ਆ ਜਿਹੜੇ ਨੇ ਮਸ਼ੀਨਾਂ ਭੇਜੀ।
ਹਾਂਜੀ, ਦਰਸ਼ਨ ਸਿੰਘ ਨਾਮ ਜੀ ਮੇਰਾ, ਪਿੰਡ ਜੰਡ ਮੰਗੋਲੀ।
ਇਹ ਬਾਬਾ ਜੀ, ਅੱਜ ਇਹ ਮਤਲਬ ਸ਼੍ਰੋਮਣੀ ਅਕਾਲੀ ਦਲ ਵਾਲੇ ਪਹੁੰਚੇ, ਕੀ ਕਹਿਣਾ?
ਹਾਂਜੀ, ਇਹ ਦਵਾਈ ਛਿੜਕਣ ਵਾਸਤੇ ਆਏ ਆ ਜੀ, ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਪਹਿਲਾਂ ਕੋਈ ਅਜੇ ਤੱਕ ਨਹੀਂ ਆਇਆ ਜੀ, ਇਹਨਾਂ ਨੇ ਅੱਜ ਸਾਰ ਲਈ ਹੈ ਸਾਡੀ, ਦਵਾਈ ਛਿੜਕਣ ਵਾਸਤੇ ਆਏ ਜਿਹਨਾਂ ਦਾ ਬਹੁਤ ਧੰਨਵਾਦ।
ਅੱਜ ਸਾਡੇ ਹਲਕੇ ਦੇ ਵਿੱਚ, ਸਾਡੇ ਹੜ੍ਹ ਪੀੜਤ ਪਿੰਡਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਯੂਥ ਪੰਜਾਬ ਜੋ ਕਿ ਫੌਗੀ ਮਸ਼ੀਨਾਂ ਲੈ ਕੇ ਜਿਹੜੇ ਹੜ੍ਹਾਂ ਦੀ ਮਾਰ ਤੋਂ ਬਾਅਦ ਜ਼ਹਿਰੀਲਾ ਮੱਛਰ ਤੇ ਹੋਰ ਵੀ ਜਿੰਨੇ ਜੀਵ ਜੰਤੂ ਜਿਨ੍ਹਾਂ ਨਾਲ ਆਮ ਬੱਚੇ, ਆਮ ਜਨਜੀਵਨ ਔਰ ਪਸ਼ੂ ਬਹੁਤ ਪਰੇਸ਼ਾਨ ਸੀਗੇ, ਉਹਦੇ ਲਈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਹਲਕੇ ਦੇ ਵਿੱਚ ਫੌਗਿੰਗ ਮਸ਼ੀਨਾਂ ਦੇ ਕੇ ਇਸ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਵੱਡਾ ਉਪਰਾਲਾ ਕੀਤਾ ਹੈ। ਔਰ ਨਾਲ ਦੇ ਨਾਲ ਧੰਨਵਾਦ ਕਰਦੇ ਹਾਂ ਸਾਡੇ ਹਲਕੇ ਦੇ ਵਿੱਚ ਪੰਜਾਬ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅੱਜ ਯੂਥ ਅਕਾਲੀ ਦਲ ਦੀਆਂ ਟੀਮਾਂ ਸਾਡੇ ਹਲਕੇ ਦੇ ਵਿੱਚ ਆ ਕੇ ਫੌਗਿੰਗ ਕਰ ਰਹੀਆਂ, ਜਿਹਦੇ ਨਾਲ ਆਮ ਜਨਜੀਵਨ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਔਰ ਦੂਜਾ, ਜਿਵੇਂ ਹੁਣ ਇਸ ਟਾਈਮ ਫਸਲਾਂ ਬਰਬਾਦ ਹੋ ਗਈਆਂ ਕਿਸਾਨਾਂ ਦੀਆਂ, ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਕਣਕ ਦਾ ਬੀਜ ਜਿਹੜਾ ਕਿ ਕਿਸਾਨਾਂ ਨੂੰ ਮੁਹੱਈਆ ਕਰਵਾ ਰਿਹਾ ਤੇ ਗਰੀਬ ਲੋਕਾਂ ਦੇ ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਵੜ ਕੇ ਜਿਨ੍ਹਾਂ ਦੀਆਂ ਕਣਕਾਂ ਖਰਾਬ ਹੋਈਆਂ ਨੇ, ਗਰੀਬ ਪਰਿਵਾਰਾਂ ਵਾਸਤੇ ਕਣਕ ਮੁਹੱਈਆ ਕਰਵਾ ਰਿਹਾ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ।
ਤੁਹਾਡਾ ਕਿਹੜਾ ਪਿੰਡ ਆ? ਬਾਬਾ ਜੀ, ਅੱਜ ਸ਼੍ਰੋਮਣੀ ਅਕਾਲੀ ਦਲ ਮੱਛਰ ਮਾਰਨ ਵਾਲੀਆਂ ਮਸ਼ੀਨਾਂ ਲੈ ਕੇ ਆਏ, ਕੀ ਕਹਿਣਾ?
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਕੀਤਾ ਜੀ ਇਹਨਾਂ ਨੇ। ਪਹਿਲਾਂ ਕੋਈ ਟੀਮ ਵੀ ਨਹੀਂ ਆਈ, ਝਿੰਜਰ ਸਾਹਿਬ ਜੀ ਜਿਹੜੇ ਅੱਜ ਆਏ ਆ ਦਵਾਈ ਛਿੜਕਣ ਵਾਸਤੇ ਜੀ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ।